ਤੁਸੀਂ ਦੇਖ ਰਹੇ ਹੋ Dainik Savera. ਸ਼੍ਰੀ ਗੁਰੂ ਨਾਨਕ ਦੇਵ ਜੀ ਦੇ ਚੋਲਾ ਸਾਹਿਬ ਦੇ ਦਰਸ਼ਨ ਕਰਨ ਵਾਸਤੇ ਡੇਰਾ ਬਾਬਾ ਨਾਨਕ ਵਿਖੇ ਸੰਗਤਾਂ ਹਰ ਸਾਲ ਦੀ ਤਰ੍ਹਾਂ ਜਿਹੜੀਆਂ ਉਹ ਪੈਦਲ ਪਹੁੰਚ ਰਹੀਆਂ ਨੇ। ਸੋ ਪਹਿਲਾ ਪੜਾਅ ਹਰਚੋਵਾਲ ਦਾ ਹੁੰਦਾ, ਦੂਸਰਾ ਪੜਾਅ ਜਿਹੜਾ ਉਹ ਘੁੰਮਣੇ ਗੁਰਦੁਆਰਾ ਸਾਹਿਬ ਜਾ ਕੇ ਸੰਗਤਾਂ ਜਿਹੜੀਆਂ ਉਹ ਨਤਮਸਤਕ ਹੁੰਦੀਆਂ। ਉਸ ਤੋਂ ਬਾਅਦ ਪਰਸੋਂ ਸੌਰੀ ਕੱਲ੍ਹ ਫਿਰ ਇੱਥੋਂ ਘੁੰਮਣਾ ਤੋਂ ਸੰਗਤਾਂ ਚੱਲ ਕੇ ਤੇ ਡੇਰਾ ਬਾਬਾ ਨਾਨਕ ਚੋਲਾ ਸਾਹਿਬ ਦੇ ਦਰਸ਼ਨ ਕਰਦੀਆਂ। ਸੋ ਸਾਡੇ ਨਾਲ ਨੇ ਕੁਝ ਵੀਰ, ਉਹਨਾਂ ਨਾਲ ਆਪਾਂ ਗੱਲ ਕਰਾਂਗੇ।
ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹਰ ਸਾਲ ਦੀ ਤਰ੍ਹਾਂ ਧੰਨ ਧੰਨ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਦੇ ਚੋਲਾ, ਜੋ ਵੀ ਸੱਚੇ ਪਾਤਸ਼ਾਹ ਮਹਾਰਾਜ ਜੀ ਦਾ ਚੋਲਾ, ਉੱਥੋਂ ਸੰਗਤਾਂ ਲੈ ਕੇ ਤੇ ਢੋਲਕੇ ਸੈਣੇ ਮਹਾਰਾਜ ਦੀ ਬਾਣੀ ਪੜ੍ਹਦੀਆਂ ਹੋਈਆਂ ਸੰਗਤਾਂ ਨੂੰ ਦਰਸ਼ਨ ਦਿੰਦੇ ਹੋਏ ਬਹੁਤ ਸਾਰੇ ਸੰਗਤਾਂ ਨੇ ਲੰਗਰ ਲਾਏ ਹੁੰਦੇ ਹਨ। ਬਹੁਤ ਸਾਰੀਆਂ ਸੰਗਤਾਂ ਦਾ ਉਤਸ਼ਾਹ ਹੁੰਦਾ ਇੰਨਾ। ਕੱਲ੍ਹ ਵੇਖੋ ਬਹੁਤ ਭਾਰੀ ਮੀਂਹ ਸੀ, ਬਹੁਤ ਜ਼ਿਆਦਾ ਭਾਰੀ ਮੀਂਹ ਸੀ ਤੇ ਭਾਰੀ ਮੀਂਹ ਦੇ ਵਿੱਚ ਵੀ ਉੱਥੇ ਸੰਗਤਾਂ ਨੇ ਹਰਚੋਵਾਲ ਤੀਕਰ ਬਹੁਤ ਉਤਸ਼ਾਹ ਦਿਖਾਇਆ, ਬਹੁਤ ਜ਼ਿਆਦਾ ਜੋੜ ਮੇਲਾ ਭਰਿਆ ਸੀ ਕੱਲ੍ਹ। ਤੇ ਅੱਜ ਵੇਖੋ, ਅੱਜ ਪਿੰਡ ਸੇਖਵਾਂ ਵਾ ਇੱਥੇ। ਹਾਂਜੀ, ਜੋ ਸਰਦਾਰ ਸੇਵਾ ਸਿੰਘ ਸੇਖਵਾਂ ਜਥੇਦਾਰ ਰਹੇ, ਉਹਨਾਂ ਦੇ ਸੱਚੇ ਪਾਤਸ਼ਾਹ ਦੇ ਉਹਨਾਂ ਦੇ ਲਾਗੋਂ ਪਿੰਡਾਂ ਦੇ ਵਿੱਚ ਜਾ ਰਿਹਾ ਵਾ। ਸਾਰੀਆਂ ਸੰਗਤਾਂ ਨੂੰ ਘੁੰਮੀ ਜਾ ਕੇ ਠਹਿਰਿਆ ਵਾ। ਹੁਣ ਸੰਗਤ ਜਿਹੜਾ ਵਾ ਅਜੇ ਪਿੱਛੇ ਆ ਰਿਹਾ ਵਾ, ਜੋ ਮਹਾਰਾਜ ਦਾ ਚੋਲਾ ਬਾਬਾ ਜੀ ਲੈ ਕੇ ਆ ਰਹੇ ਨੇ। ਅਸੀਂ ਸਾਰੀਆਂ ਸੰਗਤਾਂ ਅੱਗੇ, ਕੁਝ ਅੱਗੇ ਜਾ ਰਹੀਆਂ ਸੰਗਤਾਂ ਤੇ ਕੁਝ ਸੰਗਤਾਂ ਜਿਹੜੀਆਂ ਲਾਗੇ ਲਾਗੇ ਪਿੰਡਾਂ ਦੀਆਂ ਵਾ, ਉਹ ਆ ਕੇ ਇੱਥੇ ਆਣ ਕੇ ਦਰਸ਼ਨ ਕਰਦੀਆਂ ਨੇ। ਤੇ ਇੱਥੇ ਬਹੁਤ ਸਾਰੇ ਲੰਗਰ ਲੱਗੇ ਹੋਏ ਹਨ। ਬਹੁਤ ਸਾਰੀਆਂ ਸੰਗਤਾਂ ਦਾ ਸਾਹ ਵੇਖੋ ਇੱਥੇ ਆਲੇ ਦੁਆਲੇ ਤੁਹਾਨੂੰ ਪੈਰ ਧਰਨ ਦਾ ਥਾਂ ਨਹੀਂ ਲੱਭਣਾ ਇੱਥੇ। ਹਾਂਜੀ ਹਾਂਜੀ, ਇੰਨੀਆਂ ਸੰਗਤਾਂ।
ਮੈਂ ਆਪਣੇ ਕੈਮਰਾਮੈਨ ਨੂੰ ਕਹਾਂਗਾ ਕਿ ਨਾਲ ਦੀ ਨਾਲ ਸ਼ਾਰਟਸ ਜ਼ਰੂਰ ਦਿਖਾਏ ਜਾਣ ਕਿ ਲੱਖਾਂ ਦੀ ਗਿਣਤੀ ਵਿੱਚ ਸੰਗਤਾਂ ਜਿਹੜੀਆਂ ਵਾ ਉਹ ਨਤਮਸਤਕ ਹੋਣ ਲਈ ਡੇਰਾ ਬਾਬਾ ਨਾਨਕ ਵੱਲ ਨੂੰ ਚਾਲੇ ਜਿਹੜੇ ਉਹ ਪਾਏ ਆ। ਇੱਕ ਵੀਰ ਹੋਰ ਸਾਡੇ ਨਾਲ, ਆਪਾਂ ਉਹਨਾਂ ਨਾਲ ਵੀ ਗੱਲ ਕਰਾਂਗੇ।
ਦਾਸ ਭਾਈ ਬਲਵਿੰਦਰ ਸਿੰਘ ਗ੍ਰੰਥੀ ਸਿੰਘ, ਇੰਟਰਨੈਸ਼ਨਲ ਗ੍ਰੰਥੀ, ਰਾਗੀ ਸਭਾ ਦੇ ਪ੍ਰੈਜ਼ੀਡੈਂਟ, ਜੋ ਗੁਰੂ ਨਾਨਕ ਸਾਹਿਬ ਜੀ ਦਾ ਚੋਲੇ ਦਾ ਸੰਗ ਦਾ ਹਰ ਸਾਲ ਮੇਲਾ ਸੰਗਤਾਂ ਉਤਸ਼ਾਹ ਦੇ ਨਾਲ ਮਨਾਉਂਦੀਆਂ ਹੈ। ਜੋ ਗੁਰੂ ਨਾਨਕ ਸਾਹਿਬ ਤੋਂ ਲੈ ਕੇ ਇਹ ਚੋਲਾ ਸਾਹਿਬ ਦਾ ਪੰਜ ਪਾਤਸ਼ਾਹੀਆਂ ਤੱਕ ਜੋ ਇਤਿਹਾਸ ਹੈ, ਇਹਦਾ ਬੜਾ ਲੰਮੇਰਾ ਹੈ। ਜੋ ਨੌਵੀਂ ਪੀੜ੍ਹੀ ਦੇ ਕਮਲੀਆ ਮੱਲ, ਉਹਨਾਂ ਦੀ ਰਹਿਨਮਾਈ ਹੇਠ ਇਹ ਜੋ ਉੱਥੋਂ ਅਫਗਾਨਿਸਤਾਨ ਦੀ ਧਰਤੀ ਤੋਂ, ਪੰਜਾਬ ਦੀ ਧਰਤੀ ਤੋਂ ਹੁਸ਼ਿਆਰਪੁਰ ਜ਼ਿਲ੍ਹੇ ਥਾਣੀ ਆਉਂਦਿਆਂ ਹੋਇਆਂ ਪਿੰਡ ਖਟਿਆਲਾ ਸੈਣੀਆਂ ਦੀ ਸੰਗਤ ਦੇ ਨਾਲ ਉਹਨਾਂ ਦੇ ਦਰਸ਼ਨ ਕੀਤੇ। ਉਹਨਾਂ ਨੂੰ ਨਾਲ ਲੈ ਕਰਕੇ ਇਸੇ ਰਸਤੇ ਥਾਣੀ ਜੋ ਅਹ, ਸਥਾਨ ਸ੍ਰੀ ਗੁਰੂ ਨਾਨਕ ਸਾਹਿਬ ਦਾ ਡੇਰਾ ਬਾਬਾ ਨਾਨਕ ਵਿਖੇ ਸੰਗਤਾਂ ਬਾਣੀ ਦਾ ਆਦਰਸ਼ ਕਰਦੇ ਪੁਰਾਤਨ ਸਮੇਂ ਤੋਂ ਚੱਲ ਕਰਕੇ ਇੱਥੇ ਆਈਆਂ ਸਨ।
ਉਸ ਸਮੇਂ ਤੋਂ ਭਾਈ ਕਮਲੀਆ ਨੇ ਜੋ ਡੇਰਾ ਬਾਬਾ ਨਾਨਕ ਕਾਲਾਂ ਵਾਲੀ ਚੌਂਕ ਪੈਂਦਾ, ਉੱਥੇ ਇਹਨਾਂ ਦੇ ਮਿਲਾਪ ਹੁੰਦੇ। ਉੱਥੋਂ ਤੋਂ ਭਾਈ ਕਮਲੀਆ ਮੱਲ ਨੇ ਖਟਿਆਲਾ ਸੈਣੀਆਂ ਦੇ ਸੰਗਤ ਨੂੰ ਵਰ ਦਿੱਤਾ ਹੈ ਕਿ ਜੋ ਹਰ ਸਾਲ ਤੁਸੀਂ ਇਹ ਸੰਗਤਾਂ ਦਾ ਹਰਜਸ ਕਰਕੇ ਸੰਗ ਦੇ ਮੇਲੇ ਤੇ ਸੰਗਤਾਂ ਨਾਲ ਲੈ ਕਰਕੇ ਇੱਥੇ ਪਹੁੰਚਿਆ ਕਰੋਗੇ ਤੇ ਜੋ ਵੀ ਤੁਹਾਡੀਆਂ ਮਨ ਦੀਆਂ ਮੁਰਾਦਾਂ ਅਰਦਾਸਾਂ ਪੂਰੀਆਂ ਸਤਿਗੁਰੂ ਜੀ ਕਰਨਗੇ ਤੇ ਤੁਸੀਂ ਹਰ ਸਾਲ ਆਪਣੀਆਂ ਸੰਗਤਾਂ ਨੂੰ ਲੈ ਕਰਕੇ ਸੋ ਇਹ ਬਾਣੀ ਦਾ ਅਰਜਸ ਕਰਦੇ ਆ ਇੱਥੇ ਪਹੁੰਚਿਆ ਕਰਨਾ ਹੈ। ਉਦੋਂ ਤੋਂ ਪੁਰਾਤਨ ਤੋਂ ਸਮੇਂ ਤੋਂ ਚੱਲਦੇ ਆਏ ਅਨੁਸਾਰ ਜੋ ਖਟਿਆਲਾ ਸੈਣੀਆਂ ਤੋਂ ਕੱਲ੍ਹ ਚੱਲ ਕਰਕੇ ਰਾਤ ਦਾ ਵਿਸ਼ਰਾਮ, ਸੋ ਇੰਨੀ ਬਾਰਿਸ਼ ਗੜੇ ਮਾੜੀ ਦੇ ਹੋਣ ਦੇ ਕਾਰਨ ਸੋ ਰਾਤ ਦਾ ਵਿਸ਼ਰਾਮ ਹਰਚੋਵਾਲ ਅਸਥਾਨ ਵਿਖੇ ਕੀਤਾ ਗਿਆ। ਉੱਥੋਂ ਚੱਲ ਕਰਕੇ ਸੋ ਅੱਜ ਦਾ ਵਿਸ਼ਰਾਮ ਰਾਤ ਦਾ ਸੋ ਤਪ ਸਥਾਨ ਸੰਤ ਬਾਬਾ ਹਜ਼ਾਰਾ ਸਿੰਘ ਛੋਟੀ ਘੁੰਮਣਾ ਵਾਲੇ ਉਹਨਾਂ ਦੇ ਸਥਾਨ ਵਿਖੇ ਅੱਜ ਦਾ ਰਾਤ ਦਾ ਵਿਸ਼ਰਾਮ ਹੈ ਸੰਗਤ ਦਾ। ਉੱਥੋਂ ਅੰਮ੍ਰਿਤ ਵੇਲੇ ਚੱਲ ਕੇ ਡੇਰਾ ਬਾਬਾ ਨਾਨਕ ਇਸ ਤਰ੍ਹਾਂ ਸੰਗਤਾਂ ਪਹੁੰਚ ਕਰਕੇ ਸੋ ਇਹ ਸੰਗਤ ਦਾ ਉਤਸ਼ਾਹ ਹੈ ਤੇ ਪਿਆਰ ਹੈ। ਸੰਗਤਾਂ ਵਿਦੇਸ਼ਾਂ ਤੋਂ ਚੱਲ ਕਰਕੇ ਇਹ ਸੰਘ ਦੇ ਵਿੱਚ ਸੇਵਾ ਕਰਕੇ ਆਪਣਾ ਜੀਵਨ ਸਫਲਾ ਕਰ ਰਹੀਆਂ ਹੈ। ਸੋ ਹਰ ਸਾਲ ਵੱਧ ਤੋਂ ਵੱਧ ਜਿੰਨੇ ਵੀ ਲੋਕ ਆਉਂਦੇ ਆ, ਅਖੰਡ ਪਾਠ ਸਾਹਿਬ ਦੀਆਂ ਲੜੀਆਂ ਆਪ ਜੀ ਨੂੰ ਪਤਾ ਹੈ ਖਟਿਆਲਾ ਸੈਣੀਆਂ ਤੋਂ ਲੈ ਕੇ ਡੇਰਾ ਬਾਬਾ ਨਾਨਕ ਤੱਕ ਤਿੰਨ ਤਿੰਨ ਮਹੀਨੇ ਦੀਆਂ ਚੱਲਦੀਆਂ ਹੈ, ਜੋ ਸੰਗਤਾਂ ਦੀਆਂ ਤਮੰਨਾ ਤੇ ਅਰਦਾਸਾਂ ਪੂਰੀਆਂ ਹੁੰਦੀਆਂ ਤੇ ਸੰਗਤਾਂ ਸੇਵਾ ਕਰਕੇ ਆਪਣਾ ਸੋ ਲਾਭ ਪ੍ਰਾਪਤ ਕਰਦੀਆਂ, ਜਨਮ ਸਫਲਾ ਕਰਦੀਆਂ ਹੈ। ਧੰਨਵਾਦ ਇਹਨਾਂ ਵੀਰਾਂ ਦਾ, ਦੈਨਿਕ ਸੇਵਾ ਜੋ ਜਾਗਰਣ ਵਾਲੇ ਆ, ਜੋ ਹਰ ਘਰ ਤੱਕ ਹਰ ਵਿਦੇਸ਼ ਤੱਕ ਆਪਣੀ ਖਬਰ ਪਹੁੰਚਾ ਕਰਕੇ ਇਹ ਸੰਘ ਦੇ ਮੇਲੇ ਦੀਆਂ ਖੁਸ਼ੀਆਂ ਪ੍ਰਾਪਤ ਕਰਦੇ ਆ, ਇਹਨਾਂ ਦਾ ਵੀ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਮੈਂ ਆਪਣੇ ਕੈਮਰਾਮੈਨ ਨੂੰ ਕਹਾਂਗਾ ਕਿ ਫਿਰ ਦੁਬਾਰਾ ਤਸਵੀਰਾਂ ਜਿਹੜੀਆਂ ਵਾ ਉਹ ਜ਼ਰੂਰ ਸਾਡੇ ਦਰਸ਼ਕਾਂ ਤੱਕ ਪਹੁੰਚਾਉਣ। ਇਹ ਤੁਸੀਂ ਦੇਖ ਸਕਦੇ ਹੋ ਕਿ ਲੋਕਾਂ ਦਾ ਕਿੰਨਾ ਉਤਸ਼ਾਹ ਵਾ, ਜਿਹੜੇ ਲੋਕ ਇੱਥੇ ਸੰਗਤ ਰੂਪੀ ਜਿਹੜੇ ਪਹੁੰਚ ਰਹੇ ਆ ਡੇਰਾ ਬਾਬਾ ਨਾਨਕ। ਸੋ ਲੱਖਾਂ ਦੀ ਗਿਣਤੀ ਵਿੱਚ ਇੱਥੇ ਲੋਕ ਜਿਹੜੇ ਆ ਉਹ ਡੇਰਾ ਬਾਬਾ ਨਾਨਕ ਵਿਖੇ ਚਾਲੇ ਪਾ ਰਹੇ ਨੇ। ਕੈਮਰਾਮੈਨ ਸੋਨੀ ਦੇ ਨਾਲ Sarwan Singh Kumar।
All World Open Challenge, seventeen time gold medalist R K ਤਾਂਤਰਿਕ, ਪੰਡਿਤ, ਮੌਲਵੀ, ਬੇਗਮ, ਤਾਂਤਰਿਕ, ਇਹਨਾਂ ਚੋਰਾਂ ਠੱਗਾਂ ਤੋਂ ਸਾਵਧਾਨ। ਸਪੈਸ਼ਲਿਸਟ ਵਸ਼ੀਕਰਨ, ਸੱਟਾ ਨੰਬਰ, ਲਵ ਮੈਰਿਜ, ਪਤੀ ਪਤਨੀ ਚ ਅਣਬਣ, ਵਿਦੇਸ਼ ਚ ਪੱਕਾ ਹੋਣਾ, ਕਾਰੋਬਾਰ ਦਾ ਨਾ ਚੱਲਣਾ, ਸਿਰਫ ਇਕੱਤੀ ਘੰਟਿਆਂ 'ਚ ਸਮਾਧਾਨ। Free free free. R K ਤਾਂਤਰਿਕ, ਮੋਬਾਈਲ ਪਚਾਨਵੇਂ ਇੱਕ ਸੌ ਅਠੱਤਰ ਪਚਵੰਜਾ ਜ਼ੀਰੋ ਤਿਰਾਨਵੇਂ, ਸਤੱਤਰ ਇੱਕ ਸੌ ਪੰਜ ਅਠਾਨਵੇਂ ਚਾਰ ਸੌ ਪਚੱਤਰ, ਪਤਾ ਪੰਜਾਬ।
देश दुनिया की हर खबर सबसे पहले देखने के लिए फॉलो करें Dainik Savera T V, YouTube, Facebook, Instagram, X और व्हाट्सएप चैनल पर।